ਫਿਰੋਜ਼ਪੁਰ ਦੇ ਨਾਲ ਆਪਾਂ ਸ਼ੂਟ ਕਰਦੇ ਰਹਿੰਦੇ ਇੱਥੇ, ਵੈਸੇ ਹੀ ਇੱਕ ਮੋਹ ਪਿਆਰ ਜਾਗਿਆ ਵਾ।
ਹੂੰ ਹੂੰ
ਤੇ ਇੱਥੇ ਮੈਂ ਜਦੋਂ ਆਇਆ ਨਾ, ਤੇ ਜਦੋਂ ਆਪਾਂ ਦੇਖਦੇ ਆਂ ਮਨ ਤਾਂ ਡੋਲਦਾ ਹਨਾ ਵੀ ਪੰਜਾਬ ਕਿੱਥੇ, ਆਪਾਂ ਏਦਾਂ ਮਾਹੌਲ ਹੋਵੇ ਤੇ ਕਿੱਥੇ ਪਾਣੀ ਪਾਣੀ ਹੋਇਆ ਪਿਆ, ਮਿੱਟੀ ਦੀਆਂ ਟਰਾਲੀਆਂ ਦੇ ਤੇਰੇ ਦੀ ਲਾਈਨਾਂ ਹੀ ਲੱਗੀਆਂ ਆਉਂਦੀਆਂ।
ਹੂੰ ਹੂੰ
ਇਹ ਦੇਖ ਕੇ ਅੰਦਰੋਂ ਨਾ ਐ ਹੋਇਆ ਵੀ ਹਾਂ ਯਾਰ ਹਾਂ। ਫਿਰ ਮੈਂ ਇੱਥੇ ਬਜ਼ੁਰਗਾਂ ਨੂੰ ਮਿਲਿਆ, ਉਹ ਕਹਿੰਦੇ ਪੁੱਤ ਠੀਕ ਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਵਾਲੀ ਤਸਵੀਰ ਨਜ਼ਰ ਆਈ।
ਹਾਂ, ਉਹ ਕਹਿੰਦੇ ਵੀ ਕੋਈ ਚੱਕਰ ਨਹੀਂ। ਮੈਂ ਤਾਂ ਜਿੰਨੇ ਜਣਿਆਂ ਨੂੰ ਮਿਲ ਕੇ ਆਇਆ, ਬਾਬਿਆਂ ਨੇ ਜੱਫੀਆਂ ਪਾ ਕੇ ਕਹਿੰਦੇ ਨਹੀਂ ਗੱਲ ਹੀ ਕੋਈ ਨਹੀਂ, ਤੁਸੀਂ ਖੜੇ ਸਾਰਾ ਪੰਜਾਬ
ਹੌਸਲਾ ਹੋ ਜਾਂਦਾ ਨਾ ਕਿਸੇ ਨੂੰ, ਮੋਰਲ ਸਪੋਰਟ ਹੀ ਬਹੁਤ ਹੋ ਜਾਂਦੀ ਹੈ।
ਜੀ। ਸਾਰੇ ਆ ਵੇ ਭਰਾ ਚੱਲੇ, ਇੱਧਰ ਦੇਖੋ ਮਿੱਟੀ ਚੱਲੀ।
ਇਹ ਤਸਵੀਰਾਂ ਨੇ, ਦੇਖੋ ਤੁਸੀਂ, ਇਹ ਚੜ੍ਹਦੀ ਕਲਾ ਦੀਆਂ ਤਸਵੀਰਾਂ ਨੇ।
ਹਾਂ ਬਿਲਕੁਲ,
ਔਰ ਦੇਖੋ ਤੁਸੀਂ ਇਹ ਆਪਣੇ ਪੱਧਰ ਦੇ ਉੱਤੇ, ਮੈਨੂੰ ਲੱਗਦਾ ਕਿ ਹਾਂ ਕਹਿਣ ਦੀ ਲੋੜ ਨਹੀਂ।
ਸਾਰੇ ਕਿਸੇ ਨੂੰ ਕੁਛ ਨਹੀਂ ਕਹਿਣ ਦੀ ਲੋੜ ਵੀ ਆ ਚਾਹੀਦਾ ਹੈ, ਸਭ ਆਈ ਜਾਂਦੇ ਆ। ਇੱਕ ਵੀਰਾ ਐਕਟਿਵਾ ਦੇ ਉੱਤੇ, ਉਹਦੇ ਮੂਹਰੇ ਵੀ ਥੋੜੇ ਜਿਹੇ ਖਾਲੀ ਗੱਟਿਆਂ ਦੀ ਪੰਡ ਬਣਾਈ ਵੀ ਪਿੱਛੇ ਉਹ ਆਈ ਜਾਂਦਾ ਹੈਨਾ, ਵੀ ਉਹ ਜਿਹਦਾ ਜਿੰਨਾ ਲੱਗਦਾ ਪਿਆ ਸਭ ਤੁਰੇ ਆਉਂਦੇ ਸਭ, ਵੀ ਯਾਰ ਗੱਲ ਹੀ ਕੋਈ ਨਹੀਂ। ਦਲਜੀਤ ਵੀਰਾ, ਗਿੱਪੀ ਬਾਈ ਜੀ, ਸਾਰੇ ਜਣੇ ਜਿਵੇਂ ਐਮੀ ਵੀਰਾ, ਕਰਨ ਔਜਲਾ ਵੀਰਾ, ਸਾਰੇ ਜਣਿਆਂ ਨੇ ਉਹ ਕੀਤਾ, ਹਰੇਕ ਲੱਗੇ ਪਏ ਵੱਧ ਚੜ ਕੇ।
ਹਾਂ
ਔਰ ਬਹੁਤ ਜਣੇ ਐਸੇ ਆ ਜਿਹੜੇ ਕਈ ਵਾਰੀ ਨਹੀਂ ਜਿਹਦਾ ਪਤਾ ਲੱਗਦਾ, ਉਹ ਵੀ ਲੱਗੇ ਹੋਏ ਆ।
ਹਾਂ,
ਔਰ ਇਹ ਬਹੁਤ ਚੰਗੀ ਗੱਲ ਆ।
ਚੌੜੇ ਟਾਇਰਾਂ ਵਾਲੇ ਵੱਡੇ ਸਵਰਾਜ ਨੇ ਜਿਹੜੇ ਹੈ ਨਾ, ਜਿਹੜੇ ਜਿਨ੍ਹਾਂ ਬਾਰੇ ਕਈ ਵਾਰ ਗੱਲਾਂ ਹੋਈਆਂ।
ਜਿੰਨਾ ਵੀਰੇ ਕਈ ਵਾਰੀ ਆਪਾਂ ਬੋਲ ਦਿੰਨੇ ਆ ਵੀ ਯਾਰ ਐ, ਪਰ ਇੱਥੇ ਕੰਮ ਇਹੀ ਆਈ ਜਾਂਦੇ ਆ ਵੀ ਉਹ ਖੁੱਬਦੇ ਨਹੀਂ, ਗਾਂਹ ਨੂੰ ਜਾਂਦੇ ਆ।
ਹਾਂ ਹਾਂ ਹਾਂ।
ਕਹਿੰਦੇ ਪੁੱਤ ਵੀ ਠੀਕ ਹੈ ਤੁਸੀਂ ਆ ਕੀਤਾ, ਪਰ ਜਦੋਂ ਇਹ ਲਹਿ ਗਿਆ ਉਦੋਂ ਵੀ ਤੁਹਾਨੂੰ ਖੇਚਲ ਕਰਨੀ ਪੈਣੀ ਹੈ।
ਤਾਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਬਹੁਤ ਵੱਡੀ, ਪਾਣੀ ਦੀ ਬਹੁਤ ਵੱਡੀ ਮਾਰ ਹੋਈ ਹੈ ਔਰ ਜਿਵੇਂ ਜਿਵੇਂ ਕਿਸੇ ਤੋਂ ਸਰਦਾ ਪੁੱਜਦਾ, ਹਰ ਕੋਈ ਲੋਕਾਂ ਤੱਕ ਪਹੁੰਚ ਕਰ ਰਿਹਾ, ਕੋਈ ਕਿਸ਼ਤੀਆਂ 'ਚ ਜਾ ਰਿਹਾ, ਕੋਈ ਕਿਸੇ ਵੀ ਢੰਗ ਦੇ ਨਾਲ ਜਾ ਰਿਹਾ ਹੈ। ਇੱਕ ਵਾਰ ਮੈਂ ਅਮਨ ਕਹੂੰਗਾ ਜਰਾ ਜ਼ਰੂਰ ਦਿਖਾਇਆ ਜਾਵੇ, ਇਹ ਫਿਰੋਜ਼ਪੁਰ ਦੇ ਬਿਲਕੁਲ ਪਾਕਿਸਤਾਨ ਦੇ ਨਾਲ ਲੱਗਦੇ ਸਰਹੱਦੀ ਪਿੰਡ ਨੇ ਤੇ ਬਹੁਤ ਵੱਡੀ ਮਾਰ ਹੋਈ ਹੈ। ਪ੍ਰਿੰਸ ਕਵਲਜੀਤ ਹੋਰੀ ਇੱਥੇ ਆਏ ਨੇ, ਬਾਈ ਗਾਮਾ ਸਿੱਧੂ ਨੇ, ਬਾਈ ਅਰਸ਼ ਜੀ ਨਾਲ ਨੇ, ਸਾਰੀ ਟੀਮ ਹੈ। ਸਟੀਮਰ ਦੇ ਉੱਤੇ ਜਾ ਕੇ BSF ਦੀ ਮਦਦ ਦੇ ਨਾਲ ਜਿਹੜਾ ਲੋਕਾਂ ਤੱਕ ਪਹੁੰਚ ਕੀਤੀ ਹੈ। ਬਾਈ ਜੀ, ਪਹਿਲਾਂ ਤਾਂ ਆਏ ਹੋ ਔਰ ਲੋਕਾਂ ਤੱਕ ਪਹੁੰਚ ਕਰ ਰਹੇ ਹੋ।
ਹਾਂਜੀ ਵੀਰੇ, ਮੈਂ ਅਸਲ 'ਚ ਉੱਥੇ ਸੀਗਾ ਮੁਹਾਲੀ ਪਿੰਡ, ਫਿਰ ਗਾਮੇ ਨਾਲ ਗੱਲ ਹੋਈ, ਹਰਿੰਦਰ ਭੁੱਲਰ ਵੀਰੇ ਨਾਲ ਗੱਲ ਹੋਈ, ਗੁਰਪ੍ਰੀਤ ਨਾਲ, ਅਰਸ਼ ਵੀਰੇ ਨਾਲ ਗੱਲ ਹੋਈ। ਤੇ ਮੈਂ ਕਿਹਾ ਵੀ ਯਾਰ ਜਾ ਕੇ ਆਈ ਉੱਥੇ। ਗਿੱਪੀ ਬਾਈ ਕਹਿੰਦੇ ਯਾਰ ਕੱਢ ਕੇ ਆਓ ਤੁਹਾਡੇ ਪਿੰਡਾਂ ਬੰਨੀ ਵੀ ਗੇੜਾ ਕੱਢ ਕੇ ਆਓ।
ਜੀ।
ਫਿਰੋਜ਼ਪੁਰ ਦੇ ਨਾਲ ਆਪਾਂ ਸ਼ੂਟ ਕਰਦੇ ਰਹਿੰਦੇ ਇੱਥੇ, ਵੈਸੇ ਹੀ ਇੱਕ ਮੋਹ ਪਿਆਰ ਜਾਗਿਆ ਵਾ।
ਹੂੰ ਹੂੰ
ਤੇ ਇੱਥੇ ਮੈਂ ਜਦੋਂ ਆਇਆ ਨਾ, ਤੇ ਜਦੋਂ ਆਪਾਂ ਦੇਖਦੇ ਆਂ ਮਨ ਤਾਂ ਡੋਲਦਾ ਹਨਾ ਵੀ ਪੰਜਾਬ ਕਿੱਥੇ, ਆਪਾਂ ਏਦਾਂ ਮਾਹੌਲ ਹੋਵੇ ਤੇ ਕਿੱਥੇ ਪਾਣੀ ਪਾਣੀ ਹੋਇਆ ਪਿਆ।
ਹੂੰ
ਤੇ ਇੱਥੇ ਅਸੀਂ ਆਏ, BSF ਦੀ ਚੌਂਕੀ ਸੀਗੀ ਤੇ ਉੱਥੇ ਉਹਨਾਂ ਨੂੰ ਭਾਜੀ ਵਰਗਿਆਂ ਨੂੰ ਮਿਲੇ ਜਿਹੜੇ ਕਮਾਂਡਰ ਸੀਗੇ ਹੋਰ।
ਹਾਂਜੀ।
ਉਹ ਕਹਿੰਦੇ ਵੀ ਅੱਜ ਥੋੜਾ ਜਿਹਾ ਰਿਸਣ ਲੱਗਿਆ ਸੀਗਾ ਬੰਨ, ਤੇ ਗੁਰਦੁਆਰੇ 'ਚ ਅਨਾਉਂਸਮੈਂਟ ਕੀਤੀ
ਅੱਛਾ।
ਮਿੱਟੀ ਦੀਆਂ ਟਰਾਲੀਆਂ ਦੇ ਤੇਰੇ ਦੀ ਲਾਈਨਾਂ ਹੀ ਲੱਗੀਆਂ ਆਉਂਦੀਆਂ। ਇਹ ਦੇਖ ਕੇ ਅੰਦਰੋਂ ਨਾ ਐ ਹੋਇਆ ਵੀ ਹਾਂ ਯਾਰ ਹਾਂ। ਫਿਰ ਮੈਂ ਇੱਥੇ ਬਜ਼ੁਰਗਾਂ ਨੂੰ ਮਿਲਿਆ, ਉਹ ਕਹਿੰਦੇ ਪੁੱਤ ਠੀਕ ਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਵਾਲੀ ਤਸਵੀਰ ਨਜ਼ਰ ਆਈ।
ਹਾਂ, ਉਹ ਕਹਿੰਦੇ ਵੀ ਕੋਈ ਚੱਕਰ ਨਹੀਂ, ਜਦੋਂ ਨਾਲ ਆ ਤੁਸੀਂ ਜਿੰਨੇ ਜਣੇ ਆਪਣੇ ਹੁਣ ਜਿਵੇਂ ਇੰਡਸਟਰੀ ਚੋਂ ਸਾਰਿਆਂ ਨੇ ਉਹ ਕੀਤਾ, ਪਹਿਲ ਕੀਤੀ, ਸਾਰੇ ਜਣੇ ਕੀਤੇ, ਉਹ ਕਹਿੰਦੇ ਅਸੀਂ ਹੋਰ ਹੌਸਲੇ 'ਚ ਹੋ ਗਏ ਵੀ ਠੀਕ ਹੈ ਯਾਰ। ਤੇ ਫਿਰ ਹੌਸਲਾ ਜਿਹਾ ਹੋ ਚਾਹ ਪੀ ਕੇ ਆਇਆ।
ਚਾਹ ਵੀ ਪੁੱਛੀ ਕਿਸੇ ਨੇ? ਬਹੁਤ ਆਵਾਜ਼ਾਂ ਮਾਰਦੇ।
ਮੈਂ ਚਾਹ, ਹਾਂ ਚਾਹ ਤੇ ਉੱਥੇ ਵੈਸੇ ਪਾਣੀ ਆ ਗਿਆ ਅੰਦਰ, ਛੱਤਾਂ ਤੇ ਸਮਾਨ ਰੱਖਿਆ, ਕਈ ਘਰਾਂ 'ਚ ਹੈ ਨਹੀਂ ਗੇ। ਤੇ ਫਿਰ ਇੱਥੇ ਅਸੀਂ ਚੌਂਕੀ ਤੇ ਹੀ ਚਾਹ ਪੀਤੀ। ਤੇ ਪਰ ਵੀ ਮੈਂ ਤਾਂ ਜਿੰਨੇ ਜਣਿਆਂ ਨੂੰ ਮਿਲ ਕੇ ਆਇਆ, ਬਾਬਿਆਂ ਨੇ ਜੱਫੀਆਂ ਪਾ ਕੇ ਕਹਿੰਦੇ ਨਹੀਂ ਗੱਲ ਹੀ ਕੋਈ ਨਹੀਂ, ਤੁਸੀਂ ਖੜੇ ਸਾਰਾ ਪੰਜਾਬ।
ਹੌਸਲਾ ਹੋ ਜਾਂਦਾ ਨਾ ਕਿਸੇ ਨੂੰ, ਮੋਰਲ ਸਪੋਰਟ ਹੀ ਬਹੁਤ ਹੋ ਜਾਂਦੀ ਹੈ, ਕਿਉਂਕਿ ਕਈ ਥਾਵਾਂ ਤੇ ਤਾਂ ਇਹ ਕਹਿਤਾ ਕਿ ਯਾਰ ਰਾਸ਼ਨ ਨਾ ਹੋਰ ਲੈ ਕੇ ਆਓ।
ਜੀ ਜੀ ਜੀ, ਹਾਂ ਬਿਲਕੁਲ। ਹੁਣ ਇੱਥੇ ਅਸੀਂ ਜਿਵੇਂ ਚਾਰਾ ਸੀਗਾ ਤੇ ਤਰਪਾਲਾਂ, ਰੱਸੇ ਤੇ ਹੋਰ ਇੱਕ ਹੋਰ ਬਲੀਚਿੰਗ ਪਾਊਡਰ, ਇਦਾਂ ਦੀਆਂ ਚੀਜ਼ਾਂ ਲੈ ਕੇ ਆਏ ਸੀ। ਜਿੰਨੇ ਕੁ ਤਿਲ ਫੁੱਲ ਜਿੰਨਾ ਕੁ ਜੋਗੇ ਸੀਗੇ ਓਨਾ ਕੁ ਲੈ ਕੇ ਆਏ। ਪਰ ਇੱਥੇ ਆ ਕੇ ਰੂਹ ਖੁਸ਼ ਹੋ ਗਈ ਵੀ ਸਾਰੇ ਡਟੇ ਹੋਏ ਆ। ਦੇਖੋ ਆ ਗਏ, ਖਾਲੀ ਗੱਟੇ ਚਾਹੀਦੇ ਆ ਉਹ ਭਰ ਭਰ ਕੇ ਮਿੱਟੀ ਦੇ ਉਹ ਲਾਉਣ ਲਈ। ਆ ਵੇਖੋ ਆ ਵੀਰੇ ਚੱਲੇ ਆ, ਦੇਖੋ ਐਂ ਭਰ ਭਰ ਕੇ ਆਈ ਜਾਂਦੇ ਆ ਵੀ ਠੀਕ ਆ, ਕੋਈ ਗੱਲ ਨਹੀਂ ਜੇ ਆਈ ਆ ਪੰਜਾਬ ਤੇ।
ਆ ਮੈਂ BSF ਵਾਲੇ ਵੀਰਾਂ ਨਾਲ ਗੱਲ ਕਰਦਾ ਸੀ, ਉਹ ਕਹਿੰਦੇ ਫਿਰ ਯਾਰ ਪੰਜਾਬ ਮੇ ਤੋਂ ਪੰਜਾਬ ਕਾ ਜਜ਼ਬਾ ਹੀ ਬਹੁਤ ਹੈ।
ਬਸ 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 ਬਸ, ਵੀ ਉਹ ਸਾਰਾ ਇੱਕ ਦੂਜੇ ਪ੍ਰਤੀ ਜਿਹੜਾ ਹੈਗਾ ਨਾ। ਮੈਨੂੰ ਵੀਰੇ ਮਿਲੇ, ਉਹ ਕਹਿੰਦੇ ਅਸੀਂ ਰਾਜਸਥਾਨ ਚੋਂ ਆਏ ਆ।
ਅੱਛਾ,
ਮੇਜਰ ਰਾਜਸਥਾਨੀ ਜੀ ਦਾ ਇੱਕ ਭਤੀਜਾ ਸੀਗਾ, ਉਹ ਮੈਨੂੰ ਭੱਜ ਕੇ ਮਿਲਣ ਆਇਆ। ਹਾਂ, ਤੇ ਉਹ ਸਾਰੇ ਆ ਵੀ ਭਰਾ ਚੱਲੇ, ਇੱਧਰ ਦੇਖੋ ਮਿੱਟੀ ਚੱਲੀ।
ਇਹ ਤਸਵੀਰਾਂ ਨੇ, ਦੇਖੋ ਤੁਸੀਂ, ਇਹ ਚੜ੍ਹਦੀ ਕਲਾ ਦੀਆਂ ਤਸਵੀਰਾਂ ਨੇ।
ਹਾਂ ਬਿਲਕੁਲ,
ਔਰ ਦੇਖੋ ਤੁਸੀਂ ਇਹ ਆਪਣੇ ਪੱਧਰ ਦੇ ਉੱਤੇ, ਇਹ ਮੈਨੂੰ ਲੱਗਦਾ ਕਿ ਹਾਂ ਕਹਿਣ ਦੀ ਲੋੜ ਹੀ
ਸਾਰੇ ਕਿਸੇ ਨੂੰ ਕੁਛ ਨਹੀਂ ਕਹਿਣ ਦੀ ਲੋੜ ਵੀ ਆਹ ਚਾਹੀਦਾ ਹੈ, ਸਭ ਆਈ ਜਾਂਦੇ ਆ। ਇੱਕ ਵੀਰਾ ਐਕਟਿਵਾ ਦੇ ਉੱਤੇ, ਉਹਦੇ ਮੂਹਰੇ ਵੀ ਥੋੜੇ ਜਿਹੇ ਖਾਲੀ ਗੱਟਿਆਂ ਦੀ ਪੰਡ ਬਣਾਈ ਵੀ ਪਿੱਛੇ ਉਹ ਆਈ ਜਾਂਦਾ ਹੈਨਾ, ਵੀ ਉਹ ਜਿਹਦਾ ਜਿੰਨਾ ਲੱਗਦਾ ਪਿਆ ਸਭ ਤੁਰੇ ਆਉਂਦੇ, ਸਭ ਵੀ ਯਾਰ ਗੱਲ ਹੀ ਕੋਈ ਨਹੀਂ, ਲੱਗੇ ਹੋਏ ਆ ਸਾਰੇ।
ਇੰਡਸਟਰੀ ਵੀ ਬਹੁਤ ਵਧੀਆ ਢੰਗ ਦੇ ਨਾਲ ਇਸ ਵਾਰੀ ਆਈ ਹੈ। ਕਿਸੇ ਨੇ ਕਿੰਨੇ ਪਿੰਡ ਅਡਾਪਟ ਕੀਤੇ, ਕਿਸੇ ਨੇ ਰੋਜ਼ ਦੀਆਂ ਜਿਹੜੀ ਖੱਲ ਦੀ ਜ਼ਿੰਮੇਵਾਰੀ ਲੈ ਲਈ।
ਬਿਲਕੁਲ ਬਿਲਕੁਲ, ਵੀ ਦਿਲਜੀਤ ਵੀਰਾ, ਗਿੱਪੀ ਬਾਈ ਜੀ, ਸਾਰੇ ਜਣੇ ਹੀ, ਜਿਵੇਂ ਐਮੀ ਵੀਰਾ, ਕਰਨ ਔਜਲਾ ਵੀਰਾ, ਸਾਰੇ ਜਣਿਆਂ ਨੇ ਉਹ ਕੀਤਾ, ਹਰੇਕ ਲੱਗੇ ਪਏ ਵੱਧ ਚੜ ਕੇ। ਔਰ ਬਹੁਤ ਜਣੇ ਐਸੇ ਆ ਜਿਹੜੇ ਕਈ ਵਾਰੀ ਨਹੀਂ ਜਿਹਦਾ ਪਤਾ ਲੱਗਦਾ, ਉਹ ਵੀ ਲੱਗੇ ਹੋਏ ਆ।
ਹਾਂ,
ਔਰ ਇਹ ਬਹੁਤ ਚੰਗੀ ਗੱਲ ਆ। ਔਰ ਆਹ ਵੇਖੋ ਇੱਥੇ ਖੜ ਕੇ ਤੁਸੀਂ ਮੰਨਣਾ ਨਹੀਂ ਵੀ 5-7 ਮਿੰਟਾਂ 'ਚ ਜੀ ਆ ਰਹੀ ਆ।
ਆ ਲੜੀ ਟੁੱਟ ਨਹੀਂ ਰਹੀ, ਲਗਾਤਾਰ ਆ ਰਹੀ ਹੈ।
ਵੀ ਪਹਿਲਾਂ ਖਾਲੀ ਗੱਟੇ ਗਏ, ਫਿਰ ਕਹਿੰਦੇ ਵੀ ਮਿੱਟੀ ਹੈ ਨਹੀਂ, ਫਿਰ ਆ ਵੇਖੋ ਵੀ ਮਿੱਟੀ ਹੈ ਨੀ ਗੀ, ਮਿੱਟੀ ਵੀ ਉਧਰੋਂ ਫਿਰ ਮਿੱਟੀ ਦੀਆਂ
ਇਹ ਇੱਕ ਬਾਈ ਹੋਰ ਗੱਲ ਆ, ਇਹ ਚੌੜੇ ਟਾਇਰਾਂ ਵਾਲੇ ਵੱਡੇ ਸਵਰਾਜ ਨੇ ਜਿਹੜੇ ਹੈ ਨਾ, ਜਿਹੜੇ ਜਿਨ੍ਹਾਂ ਬਾਰੇ ਕਈ ਵਾਰ ਗੱਲਾਂ ਹੋਈਆਂ।
ਜਿੰਨਾ ਵੀਰੇ ਕਈ ਵਾਰੀ ਆਪਾਂ ਬੋਲ ਦਿੰਨੇ ਆ ਵੀ ਯਾਰ ਐਂ, ਪਰ ਇੱਥੇ ਕੰਮ ਇਹੀ ਆਈ ਜਾਂਦੇ ਆ ਵੀ ਉਹ ਖੁੱਬਦੇ ਨਹੀਂ, ਗਾਂਹ ਨੂੰ ਜਾਂਦੇ ਆ। ਆਹ ਕਮਾਂਡੈਂਟ ਸਾਹਿਬ ਆ ਇੱਥੇ ਸਾਡੇ ਨਾਲ, ਇਹ ਇਹਨਾਂ ਦੇ ਕੋਲੇ ਆਏ ਸੀ ਅੱਜ ਅਸੀਂ, ਇਹਨਾਂ ਨੇ ਜਾ ਕੇ ਸਾਨੂੰ ਲੈ ਕੇ ਗਏ ਪਿੰਡਾਂ 'ਚ। ਤੇ
कैसा पंजाब का जज्बा कैसा देखा?
इनका मोराल बहुत हाई है, ऐसा कुछ भी नहीं है, बहुत ही हाई है इनका मोराल। और सारे पिंड के लोग लगे हैं, चाहे वो किसान भाई हो, चाहे हमारे यहाँ पर अभी समझिए तो आप जय जवान और जय किसान साथ।
ਜੈ ਕਿਸਾਨ, ਵਾਹ।
आपको भी पूछ रहे हैं किसी चीज की कमी तो नहीं?
नहीं नहीं, किसी प्रकार की कोई कमी नहीं। सिविल एडमिनिस्ट्रेशन, लोकल्स, साथ ही साथ बॉर्डर सिक्योरिटी फोर्स की तरफ से भी बहुत सामान मुहैया कराया जा रहा है। और हम यहाँ से जो डीपेस्ट गांव है, कालूवाला, 6-7 किलोमीटर दूर है, वहाँ भी हम राहत सामग्री समय समय पे सुबह शाम दोपहर बांट रहे हैं। अभी भी इनके साथ बांट के आए हैं, तो हम हमेशा उनके साथ खड़े हैं और 24x7 हम यहाँ पर जो है लोगों की मदद कर रहे हैं और साथ ही साथ बॉर्डर गार्ड कर रहे हैं।
ਪ੍ਰਿੰਸ ਜੀ, ਪਾਣੀ ਦਾ ਕਿਸ ਤਰ੍ਹਾਂ ਦਾ ਪੱਧਰ ਦੇਖਣ ਨੂੰ ਮਿਲਿਆ ਤੁਸੀਂ ਜਿੰਨਾ ਕੁ ਹੁਣ ਜਾ ਕੇ ਆਏ ਹੋ?
ਪਾਣੀ ਦਾ ਤਾਂ ਡਰਾਉਣਾ ਪੱਧਰ। ਹਾਂ, ਅਸੀਂ ਉਹ ਵੋਟ ਤੇ ਗਏ ਤੇ ਜਾਣ ਲੱਗਿਆ ਵਹਾਅ ਉਧਰ ਨੂੰ ਸੀਗਾ, ਆਉਣ ਲੱਗਿਆ ਤਾਂ ਉਹ ਇਦਾਂ ਦਾ ਕਰਦੇ ਸੀ ਔਰ ਮੈਨੂੰ ਲੱਗਦਾ 9-9 10-10 ਫੁੱਟ ਪਾਣੀ ਹੈ।
ਔਰ ਉਧਰਲੇ ਪਾਸੇ ਕਹਿੰਦੇ 30-30 ਫੁੱਟ ਪਾਣੀ ਵੀ ਹੈਗਾ ਉਧਰਲੇ ਪਾਸੇ।
ਉਹ ਵਾਹਿਗੁਰੂ, ਹੁਣ ਤੁਸੀਂ ਦੇਖ ਲਓ ਵੀ ਉਹ ਤਾਂ ਡਰਾਉਣਾ ਹੀ ਆ ਮਾਹੌਲ। ਪਰ ਵੀ ਹੁਣ ਜਦੋਂ ਆ ਚਲੋ ਆਈ ਜਾਂਦਾ ਰਾਹਤ ਦਾ ਸਾਰਾ ਕੁਝ ਆਈ ਜਾਂਦਾ, ਵੀ ਇਦੋਂ ਬਾਅਦ ਜਦੋਂ ਪਾਣੀ ਥੱਲੇ ਹੋਣਾ, ਸੁੱਕਣਾ, ਉਹ ਗਾਰ, ਉਹ ਟਰੈਕਟਰ, ਸਾਰਾ ਕੁਝ ਵੀ ਸਾਡੇ ਵੀਰਾਂ ਨੂੰ ਉਹਦੇ ਲਈ ਵੀ ਸਾਨੂੰ ਤਿਆਰ ਰਹਿਣਾ ਚਾਹੀਦਾ।
ਮੈਨੂੰ ਲੱਗਦਾ ਪਾਣੀ ਲਏ ਤੋਂ ਬਾਅਦ ਅਸੈਸਮੈਂਟ ਹੋਣੀ ਹੈ ਕਿ ਨੁਕਸਾਨ ਕਿੰਨਾ।
ਜੀ, ਜਿਵੇਂ ਹਾਂ, ਮੈਂ ਬਜ਼ੁਰਗਾਂ ਨੂੰ ਮਿਲਿਆ, ਉਹ ਕਹਿੰਦੇ ਪੁੱਤ ਵੀ ਠੀਕ ਹੈ ਤੁਸੀਂ ਆ ਕੀਤਾ, ਪਰ ਜਦੋਂ ਇਹ ਲਹਿ ਗਿਆ ਉਦੋਂ ਵੀ ਤੁਹਾਨੂੰ ਖੇਚਲ ਕਰਨੀ ਪੈਣੀ ਆ, ਡੀਜ਼ਲ ਹੋਰ। ਉਹ ਬਾਬਾ ਜੀ ਉਹ ਆ ਗਏ, ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਡੀਜ਼ਲ ਵਗੈਰਾ ਚਾਹੀਦਾ ਹੋਊਗਾ, ਜ਼ਮੀਨਾਂ ਵਾਹੁਣੀਆਂ, ਬੀਜਣੀਆਂ, ਉਹ ਕਰਨੀਆਂ ਹਨਾ, ਤੇ ਜਿੰਨੇ ਜੋਗੇ ਹੈਗੇ ਆ। ਮੈਂ ਕਿਹਾ ਵੀ ਠੀਕ ਹੈ ਸਾਰੇ ਹੋਰ।
ਪ੍ਰਿੰਸ ਭਾਈ, ਜਦੋਂ ਜਦੋਂ ਲਾਈਫ ਦੇ ਵਿੱਚ ਕੁਝ ਸੈਟਲ ਹੋ ਜਾਂਦਾ ਬੰਦਾ, ਤੁਸੀਂ ਵੀ ਪਿੰਡਾਂ 'ਚ ਉੱਠੇ ਹੋ, ਜ਼ਿੰਮੇਵਾਰੀ ਦਾ ਅਹਿਸਾਸ ਵੀ ਰਹਿੰਦਾ ਕਿ ਯਾਰ ਜੇ ਪ੍ਰਮਾਤਮਾ ਨੇ ਇਸ ਜੋਗਾ ਕਰਨ ਨੂੰ ਕੀਤਾ ਤਾਂ ਕੁਝ ਕਰੀਏ।
ਬਿਲਕੁਲ ਬਿਲਕੁਲ ਬਿਲਕੁਲ, ਤਾਈਓ ਤਾਂ ਟਿਕਿਆ ਨਹੀਂ ਮੈਂ ਵੀ ਮੈਨੂੰ ਇਹ ਹੋ ਗਿਆ ਵੀ ਜਿੰਨੇ ਕੁ ਜੋਗਾ ਮੈਂ ਹੈਗਾ ਹਨਾ, ਵੀ ਇਹ ਉਹ ਗੱਲ ਆ ਵੀ ਤਿਲ ਫੁੱਲ ਹੀ ਚਾਹੇ ਜਾਈਏ, ਉਹ ਵੀ ਹੌਸਲਾ ਹੋ ਜਾਂਦਾ, ਆਪਦੇ ਆਪ ਨੂੰ ਵੀ ਚੰਗਾ ਲੱਗਦਾ ਵੀ ਓਨਾ ਕਰਨਾ ਚਾਹੀਦਾ ਜਿੰਨੇ ਕੁ ਵਾਹਿਗੁਰੂ ਨੇ ਬਖਸ਼ੀ ਹੈ ਸਾਨੂੰ, ਉਹ ਕਰਨਾ ਚਾਹੀਦਾ। ਇੱਥੇ ਤਾਂ ਵੀਰੇ ਤੁਸੀਂ ਦੇਖੋਗੇ ਜਿਹੜਾ ਵੈਸੇ ਵੀ ਸੇਵਾ ਨੂੰ ਲੋਕ ਲੱਗੇ ਪਏ, ਪੁੰਨ ਨੂੰ ਤੇ ਗੱਟੇ ਢੋ, ਕਿਸੇ ਕੋਲੇ ਕੁਝ ਹੈਗਾ ਚਾਹੇ ਨਹੀਂ ਹੈਗਾ ਉਹ ਤਾਂ ਗੱਲ ਹੀ ਆ ਪਾਸੇ ਆ। ਜਿਹੜੀ ਅੰਦਰ ਜਿਹੜਾ ਜਨੂਨ ਹੈ, ਜਿਹੜਾ ਇੱਕ ਆਪਸ ਭਾਈਚਾਰਾ ਜਿਹੜਾ ਉਹ ਵੀ ਚਾਹੇ ਆਫਤ ਆਈ ਹੈ ਪਰ ਵੀ ਫਿਰ ਪੰਜਾਬ ਵਾਲੇ ਇਕੱਠੇ ਤਾਂ ਹੋ ਗਏ, ਹਾਂ ਵੀ ਇਹ ਤਾਂ ਝੱਲ ਲੈਂਦੇ ਆ, ਫਿਰ ਐਂ ਤਾਂ ਹੈ ਨਹੀਂ।
ਉਹ ਪੰਜਾਬੀ ਬਲੱਡ ਲਾਈਨ ਵੀ ਫਿਰ। ਹਾਂ
ਬਹੁਤ ਵਾਰੀ ਹੋਇਆ, ਕਿੰਨੇ ਵਾਰੀ ਪੰਜਾਬ ਤੇ ਹੋਇਆ, ਪਰ ਫੇਰ ਖੜਾ, ਫੇਰ ਖੜਾ, ਸਾਰੇ ਰਲ ਕੇ ਹੋ ਜਾਂਦੇ, ਪਰਮਾਤਮਾ ਮਿਹਰ ਰੱਖੇ, ਸਾਰਾ ਵਧੀਆ।
ਨਾਲ ਹੀ ਬਾਈ ਜੀ ਬਹੁਤ ਮਦਦ ਕਰ ਰਹੇ ਆ। ਬਿਲਕੁਲ, ਆਪਣੇ ਨਾਲ ਅਰਸ਼ ਬਾਈ ਹੈਗੇ ਨੇ, ਬਾਈ ਗਮ ਸੱਚਰ ਸਾਹਿਬ ਨੇ। ਬਾਈ ਜੀ, ਕਿਵੇਂ ਇੱਥੇ ਤੱਕ ਪਹੁੰਚ ਕਰਨ ਦਾ ਸੋਚਿਆ, ਕਿਵੇਂ ਦੇ ਪ੍ਰਬੰਧ ਹੋ ਰਹੇ ਨੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਜਿਹੜਾ ਸੋਚ ਹੈ ਨਾ ਜੀ, ਘਰੇ ਬਹਿ ਕੇ ਟੀਵੀ ਦੇਖ ਕੇ ਨਹੀਂ, ਜਦੋਂ ਤੁਸੀਂ ਕਿਸੇ ਵੀ ਦਰਿਆ ਦੇ ਏਰੀਆ ਲੱਗੇ ਵੱਧਦੇ ਹੋ ਤੇ ਪੰਜਾਬੀ ਇੱਕ ਦੂਜੇ ਨੂੰ ਸੇਧ ਆਪੇ ਦੇ ਦਿੰਦੇ ਆ ਵੀ ਕਿਸ ਏਰੀਆ ਵਾਸਤੇ ਲੋੜ ਹੈ। ਤੁਸੀਂ ਜਿੱਥੇ ਵੀ ਜਾਂਦੇ ਹੋ, ਸਹਿਯੋਗ ਦਿੰਦੇ ਹੋ। ਪਹਿਲਾਂ ਤਾਂ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਸਲੂਟ ਹੈ, ਜਿਸ ਹੌਸਲੇ ਦੇ ਨਾਲ ਇਸ ਏਡੀ ਵੱਡੀ ਮੁਸੀਬਤ ਦਾ ਇਹ ਸਾਹਮਣਾ ਕਰ ਰਹੇ ਹੈ। ਇਹ ਹੌਸਲਾ ਪਰਮਾਤਮਾ ਇਹਨਾਂ ਦੇ ਦਿਲਾਂ ਦੇ ਵਿੱਚ ਸਦਾ ਭਰਿਆ ਰੱਖੇ। ਅੱਜ ਅਸੀਂ ਇੱਥੇ ਦੇਖ ਰਹੇ ਹਾਂ, ਜੋ ਅੱਜ ਸਭ ਤੋਂ ਵੱਡਾ ਸਹਿਯੋਗ ਲੋਕਾਂ ਦਾ ਇਹਨਾਂ ਨੂੰ ਚਾਹੀਦਾ ਹੈ, ਉਹ ਮਿੱਟੀ ਦਾ ਬੰਨ ਤੇ ਹੈ ਜਾਂ ਖਾਲੀ ਗੱਟਿਆਂ ਦਾ ਹੈ, ਪਸ਼ੂਆਂ ਦੇ ਚਾਰੇ ਦਾ ਹੈ। ਉਹ ਬੇਸ਼ੁਮਾਰ ਲੋਕ ਇੱਥੇ ਆ ਕੇ ਸੇਵਾ ਕਰ ਰਹੇ ਤੇ ਪੰਜਾਬੀਆਂ ਦੇ ਹੌਸਲੇ ਨੂੰ ਸਲਾਮ।
ਬਾਈ ਗਾਮਾ ਸਿੱਧੂ ਵੀ ਸਾਡੇ ਨਾਲ ਨੇ। ਬਾਈ ਜੀ, ਲਗਾਤਾਰ ਜੁੜੇ ਹੋਏ ਹੋ, ਅੱਗੇ ਲੱਗ ਕੇ ਇੱਥੇ ਨਾਲ ਆਪਣੇ ਸਾਥੀਆਂ ਨੂੰ ਲਿਆ ਕੇ ਕਰ ਰਹੇ ਹੋ। ਹੁਣ ਕਿਵੇਂ ਦਾ ਦੇਖਿਆ ਅੰਦਰ ਪ੍ਰਬੰਧ, ਕਿਵੇਂ ਲੋਕੀ ਘਰਾਂ ਦੀਆਂ ਛੱਤਾਂ ਤੇ ਬੈਠੇ ਨੇ, ਬਹੁਤ ਲੋੜ ਹੁੰਦੀ ਹੈ ਇਸ ਤਰ੍ਹਾਂ ਦੇ ਮਾਹੌਲ 'ਚ, ਕਹਿੰਦੇ 7-7 ਫੁੱਟ, 10-10 ਫੁੱਟ, 25-25 ਫੁੱਟ ਪਾਣੀ ਹੈ।
ਬਿਲਕੁਲ ਜੀ, ਪੰਜਾਬ ਮੈਨੂੰ 88 ਵਾਲਾ ਮਾਹੌਲ ਵੀ ਯਾਦ ਆ, ਉਦੋਂ ਮੈਂ ਛੋਟਾ ਜਿਹਾ ਸੀ ਤੇ ਸਾਡਾ ਪਿੰਡ ਇੱਥੋਂ ਦੂਰ ਆ ਹਾਲਾਂਕਿ ਦਰਿਆ ਤੋਂ, ਉੱਥੇ ਵੀ ਜ਼ਮੀਨਾਂ ਸਾਡੇ ਜਿਹੜੇ ਬਾਹਰ ਖੇਤ ਸੀ ਉੱਥੇ 9-9 ਫੁੱਟ ਪਾਣੀ ਸੀਗਾ। ਉਸ ਤੋਂ ਬਾਅਦ ਜਦੋਂ 23 ਦਾ ਮਾਹੌਲ ਬਣਿਆ ਇੱਥੇ, ਤਾਂ 23 'ਚ ਬਹੁਤ ਸਾਰੇ ਪਿੰਡ ਡੁੱਬ ਗਏ ਸੀ। ਉਦੋਂ ਵੀ ਸਾਡੇ ਪੰਜਾਬੀ ਅੱਗੇ ਲੱਗ ਕੇ ਬਹੁਤ ਸਾਰੇ ਰਾਹਤ ਸਮੱਗਰੀਆਂ ਲੈ ਕੇ ਆਏ। ਤੇ ਇਸ ਵਾਰੀ ਤਾਂ ਇਹ ਹੋਇਆ ਕਿ ਸਾਡੀ ਇੰਡਸਟਰੀ ਆ ਗਈ। ਕੱਲ ਇੰਦਰਜੀਤ ਨਿੱਕੂ ਹੋਰੀ ਆਏ ਸੀਗੇ ਔਰ ਨਾਲ ਯੁੱਧਵੀਰ ਮਾਨਕ ਉਹ ਆਇਆ, ਹੋਰ ਬਹੁਤ ਸਾਰੇ ਇੰਡਸਟਰੀ ਦੇ ਉੱਧਰ ਤੁਸੀਂ ਦੇਖ ਰਹੇ ਹੋ, ਦਲਜੀਤ ਭਾਜੀ ਹੋਰੀ ਸਾਰੇ ਲੱਗੇ ਹੋਏ ਆ। ਅੱਜ ਕੱਲ ਇਹਨਾਂ ਦਾ ਮੈਨੂੰ ਫੋਨ ਆਇਆ ਪ੍ਰਿੰਸ ਵੀਰੇ ਹੋਰਾਂ ਦਾ ਵੀ ਅਸੀਂ ਵੀ ਆਉਣਾ, ਕਿਹੜਾ ਇਲਾਕਾ ਪ੍ਰਭਾਵਿਤ ਹੈਗਾ, ਕਿਉਂਕਿ ਇੱਥੇ ਉਹ ਇਲਾਕੇ ਜਿਹੜੇ ਪ੍ਰਭਾਵਿਤ ਹੋਏ ਨੇ ਅਸੀਂ ਉਹਨਾਂ ਵਿੱਚ ਹੀ ਜਾ ਰਹੇ ਹਾਂ ਕਿ ਜਿਨ੍ਹਾਂ ਨੂੰ ਵਾਕਿਆ ਹੀ ਰਾਹਤ ਸਮੱਗਰੀ ਦੀ ਲੋੜ ਹੈਗੀ ਹੈ, ਉੱਥੇ ਜਾ ਕੇ ਵੰਡਿਆ ਹੋਵੇ। ਔਰ ਨਾਲ ਹੀ ਪ੍ਰਸ਼ਾਸਨ ਨੂੰ ਵੀ ਪੁੱਛਦੇ ਹਾਂ, ਕਿਉਂਕਿ ਉਹਨਾਂ ਦੇ ਪਟਵਾਰੀ ਸਾਹਿਬਾਨ, ਤਹਿਸੀਲਦਾਰ ਸਾਹਿਬਾਨ ਉਹ ਵੀ ਲੱਗੇ ਹੋਏ ਆ, ਉਹਨਾਂ ਨੂੰ ਪਤਾ ਕਿ ਇਸ ਜਗ੍ਹਾ ਤੇ ਰਾਸ਼ਨ ਨਹੀਂ ਪਹੁੰਚ ਰਿਹਾ, ਤਾਂ ਅਸੀਂ ਕੋਸ਼ਿਸ਼ ਉੱਥੇ ਕਰਦੇ ਹਾਂ। ਅੱਜ ਵੀ ਇਹਨਾਂ ਨੂੰ ਵੀਰਾਂ ਨੂੰ ਬੇਨਤੀ ਕੀਤੀ, ਅਰਸ਼ ਹੋਰੀ ਵੀਰ ਆਏ ਆ ਔਰ ਪ੍ਰਿੰਸ ਵੀਰ ਹੋਰੀ, ਅਸੀਂ ਧੰਨਵਾਦ ਕਰਦੇ ਹਾਂ ਫਿਰੋਜ਼ਪੁਰ ਡਿਸਟ੍ਰਿਕਟ ਵੱਲੋਂ ਕਿ ਇਹ ਸਾਰੇ ਵੀਰ ਸਾਰੇ ਉਮੜ ਪਏ ਸਾਡੇ ਲਈ, ਇਹ ਸਾਡੇ ਲਈ ਆ ਰਿਹਾ। ਔਰ ਪੰਜਾਬ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜਾ ਰਿਹਾ ਔਰ ਹੁਣ ਵੀ ਖੜਾ। ਤਾਂ ਮੈਨੂੰ ਲੱਗਦਾ ਕਿ ਕਿਸੇ ਦੀ ਸਾਨੂੰ ਲੋੜ ਨਹੀਂ, ਅਸੀਂ 2% ਵਾਲੇ ਹਾਂ, 98% ਨੂੰ ਪਾਲਣਾ ਜਾਣਦੇ ਹਾਂ। ਮੈਂ ਤਾਂ ਇਹੀ ਕਹਾਂਗਾ।
ਬਾਈ ਸਿੱਧੂ ਸਾਹਿਬ ਵੀ ਨਾਲ ਨੇ, ਹਰਵਿੰਦਰ ਸਿੱਧੂ ਨੇ ਸਾਡੇ ਨਾਲ। ਬਾਈ ਜੀ ਕਹਿੰਦੇ ਦੋ ਹਰਜਿੰਦਰ ਭੁੱਲਰ ਕਹਿੰਦੇ 2% ਵਾਲੇ ਆ ਤੇ 98% ਨੂੰ ਜਾਣਦੇ ਆ।
ਬਹੁਤ ਸ਼ੁਕਰੀਆ ਜੀ। ਪਹਿਲਾਂ ਸਾਡੇ ਭਰਾਵਾਂ ਦਾ ਕਰਾਂਗੇ ਕਿਉਂਕਿ ਅਸੀਂ ਬਿਲਕੁਲ ਫਿਰੋਜ਼ਪੁਰ 'ਚ ਬੈਠੇ ਹਾਂ। ਪਾਣੀ ਦੀ ਮਾਰ ਲਗਭਗ ਇੱਕ ਅੱਧਾ ਸਾਲ ਛੱਡ ਕੇ ਫਿਰੋਜ਼ਪੁਰ ਨੂੰ ਅਫੈਕਟਡ ਕਰਦੀ ਹੈ, ਫਿਰੋਜ਼ਪੁਰ ਦੇ ਨੇੜੇ ਤੇੜੇ ਏਰੀਆ, ਇਸ ਤੋਂ ਇਲਾਵਾ ਮਾਝੇ ਦੇ ਏਰੀਆ ਦੇ ਵਿੱਚ। ਤੁਸੀਂ ਧੰਨਵਾਦੀ ਹਾਂ ਸਾਡੇ ਸਾਰੇ ਭਰਾਵਾਂ ਦਾ ਜਿਹੜੇ ਸਾਡੀ ਇਸ ਸਮੱਸਿਆ ਦੀ ਘੜੀ ਦੇ ਵਿੱਚ ਨਾਲ ਆਣ ਕੇ ਖੜੇ ਆ। ਨਾ ਸਿਰਫ ਇਹ ਬਲਕਿ ਪੰਜਾਬੀ ਫਿਲਮ ਇੰਡਸਟਰੀ ਤੋਂ, ਸੰਗੀਤ ਇੰਡਸਟਰੀ ਤੋਂ ਕੱਲਾ ਕੱਲਾ ਬੰਦਾ ਜਿਸ ਤਰੀਕੇ ਨਾਲ ਜੋ ਵੀ ਯੋਗਦਾਨ ਪਾ ਸਕਦਾ, ਉਹ ਹਰ ਬੰਦਾ ਯੋਗਦਾਨ ਪਾ ਰਿਹਾ। ਸਿਆਣੇ ਕਹਿੰਦੇ ਵੀ ਦੁੱਖ ਵੰਡਿਆਂ ਘਟਦਾ, ਖੁਸ਼ੀਆਂ ਵੰਡਿਆਂ ਵੱਧ ਜਾਂਦੀਆਂ ਨੇ। ਸੋ ਇਸ ਸੰਕਟ ਦੀ ਘੜੀ ਦੇ ਵਿੱਚ ਇੰਨੇ ਹੱਥ ਜਦੋਂ ਅੱਗੇ ਆ ਜਾਣ ਤਾਂ ਬੰਦੇ ਨੂੰ ਲੱਗਦਾ ਵੀ ਹੁਣ ਨਹੀਂ ਲਈਦੇ, ਹੌਸਲੇ 'ਚ ਹੋ ਜਾਂਦੇ ਆ।
ਬਾਈ ਜੀ, ਆਖਰ 'ਚ ਪੰਜਾਬੀਆਂ ਦੇ ਨਾਮ ਸੁਨੇਹਾ।
ਬਿਲਕੁਲ ਜੀ, ਆਪਾਂ ਐਂ ਡਟੇ ਰਹਿਣਾ, ਸਾਰਿਆਂ ਨੇ ਰਲ ਕੇ ਲੱਗੇ ਰਹਿਣਾ। ਕੋਈ ਵੀ ਪ੍ਰੋਬਲਮ ਆਉਂਦੀ ਆ, ਕੋਈ ਵੀ ਆਫਤ ਆਉਂਦੀ ਆ, ਐਂ ਕਰਕੇ ਹੀ ਲੱਗੇ ਰਹਿਣਾ। ਤੇ ਜਦੋਂ ਹੁਣ ਪਾਣੀ ਹੇਠਾਂ ਚਲਿਆ ਗਿਆ, ਉਦੋਂ ਬਾਅਦ ਵੀ ਲੋੜ ਪੈਣੀ ਹੈ, ਚਾਹੇ ਡੀਜ਼ਲ ਦੀ, ਚਾਹੇ ਬੀ ਦੀ, ਚਾਹੇ ਕੁਛ ਵੀ, ਕਿਵੇਂ ਵੀ। ਆਪਾਂ ਵੀਰਿਓ ਉਦੋਂ ਵੀ ਖੜੇ ਰਹਿਣਾ, ਜਿੰਨੇ ਜੋਗੇ ਵੀ ਆਪਾਂ ਹੈਗੇ ਆ। ਸਾਰਿਆਂ ਨੇ ਉਦੋਂ ਵੀ ਸਾਥ ਦੇਣਾ ਸਾਰਿਆਂ ਦਾ।
ਤਾਂ ਬਿਲਕੁਲ ਇੱਥੇ ਫਿਰੋਜ਼ਪੁਰ ਦੇ ਵਿੱਚ ਮੌਜੂਦ ਸੀ ਪ੍ਰਿੰਸ ਕਵਲਜੀਤ ਜੀ, ਭੁੱਲਰ ਸਾਹਿਬ ਔਰ ਗਾਮਾ ਜੀ ਔਰ ਨਾਲ ਦੀ ਨਾਲ ਅਰਸ਼ ਜੀ, ਸਾਰੇ ਮੌਜੂਦ ਰਹੇ ਨੇ ਔਰ ਇਹ ਸੇਵਾ ਲਗਾਤਾਰ ਜਿਹੜੀ ਜਾਰੀ ਹੈ, ਕਿਉਂਕਿ ਪਾਣੀ ਦੀ ਬਹੁਤ ਮਾਰ ਪਈ ਹੈ, ਪਰ ਪੰਜਾਬ ਉਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਹੈ। ਕੈਮਰਾ ਪਰਸਨ ਅਮਨ ਦੇ ਨਾਲ ਗਗਨ ਬੇਦੀ, Daily Post Punjabi, Firozpur.